Hello guys, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਅੱਜ ਵਲੋਗ ਆਪਣਾ ਮੈਂ ਕਿਚਨ ਤੋਂ ਸਟਾਰਟ ਕੀਤਾ। ਕਿਚਨ 'ਚ ਮੈਂ ਕੀ ਬਣਾ ਰਹੀ ਹਾਂ? ਪਰ ਭਰਵਾਂ ਕਰੇਲੇ। ਤੇ ਪੂਰਾ ਐਂਡ ਤੱਕ ਇਹ ਵਲੋਗ ਜ਼ਰੂਰ ਦੇਖਿਓ, ਕਿਉਂਕਿ ਇਹ ਰੈਸਪੀ ਮੈਂ ਮੈਂ ਹਮੇਸ਼ਾ ਕਰੇਲੇ ਇਵੇਂ ਹੀ ਬਣਾਉਂਦੀ ਹਾਂ, ਤੇ ਤੁਸੀਂ ਵੀ ਜ਼ਰੂਰ ਦੇਖਿਓ ਵਲੋਗ ਇਹ। ਤੇ ਕਰੇਲੇ ਮੈਂ ਨਾ ਆਪਣਾ ਨਮਕ ਲਗਾ ਕੇ ਥੋੜ੍ਹੇ ਚਿਰ ਲਈ ਬਾਹਰ ਰੱਖਤੇ ਸੀਗੇ ਧੁੱਪ 'ਚ, ਤੇ ਫਿਰ ਪਾਣੀ, ਮਤਲਬ ਉਹ ਜਿਹੜਾ ਨਮਕ ਵਾਲਾ ਪਾਣੀ ਉਹ ਨਿਚੜ ਗਿਆ, ਤਾਂ ਉਸ ਤੋਂ ਬਾਅਦ ਮੈਂ ਕਰੇਲਿਆਂ ਨੂੰ ਤਲੂੰਗੀ, ਮਤਲਬ ਤਲ ਲਏ ਆ ਕਰੇਲੇ, ਤਲਦੀ ਪਈ ਆ। ਕਰੇਲਿਆਂ ਨੂੰ ਤਲ ਲੈਣਾ ਤੇ ਉਸ ਤੋਂ ਬਾਅਦ ਅੱਗੇ ਅੱਗੇ ਤੁਸੀਂ ਦੇਖਿਓ। ਤੇ ਇਹ ਕਿਉਂ ਬਣਾਏ ਜਾ ਰਹੇ ਆ? ਕਿਉਂਕਿ ਮੇਰੇ ਆ ਰਹੇ ਆ ਮੇਰੀ ਮਾਸੀ ਔਰ ਮੇਰੀ ਦੀਦੀ, ਜੋ ਕਿ ਮੈਂ ਉਹਨਾਂ ਨੂੰ ਬਹੁਤ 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 ਜ਼ਿਆਦਾ ਪਿਆਰ ਕਰਦੀ ਹਾਂ। ਦੁਨੀਆ 'ਚ ਕਹਿੰਦੇ ਆ ਨਾ ਕਿ ਮਤਲਬ ਮਾਂ ਮਾਂ ਤੇ ਹੈ ਤੇ ਮਾਸੀ, ਕਿਉਂਕਿ ਮੇਰੀ ਜੋ ਮਾਸੀ ਹੈ ਨਾ, ਮੈਂ ਉਹਦਾ ਅਹਿਸਾਨ ਆ ਜੋ ਉਹ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਮੈਨੂੰ ਬਚਪਨ 'ਚ ਉਹਨਾਂ ਨੇ ਰੱਖਿਆ ਆ। ਮੈਂ ਆਪਣੀ ਮਾਸੀ ਨੂੰ ਔਰ ਆਪਣੀ ਦੀਦੀ ਨੂੰ ਬਹੁਤ ਪਿਆਰ ਕਰਦੀ ਹਾਂ, ਬਹੁਤ ਜ਼ਿਆਦਾ। ਮੂੰਹ 'ਤੇ ਨਹੀਂ ਕਹਿ ਸਕਦੀ, ਪਰ ਅੱਜ ਵੀਡੀਓ 'ਚ ਮੈਂ ਕਹਿ ਰਹੀ ਹਾਂ ਕਿ ਬਹੁਤ ਜ਼ਿਆਦਾ ਮੈਂ ਉਹਨਾਂ ਨੂੰ ਪਿਆਰ ਕਰਦੀ ਹਾਂ। ਸ਼ਾਇਦ ਉਹ ਮੇਰੀ ਵੀਡੀਓ ਦੇਖਦੀ ਵੀ ਆ। ਬਹੁਤ ਜ਼ਿਆਦਾ ਪਿਆਰ ਕਰਦੀ ਉਹਨਾਂ ਨੂੰ ਮੈਂ, ਕਿਉਂਕਿ ਜਿਹੜੀ ਮੇਰੀ ਮਾਸੀ ਆ ਉਹ ਵੀ ਮੈਨੂੰ ਬਹੁਤ ਕਰਦੀ। ਉਹਨਾਂ ਨੇ ਮੈਨੂੰ ਬਚਪਨ ਤੋਂ ਪਾਲਿਆ ਆ। ਬਚਪਨ 'ਚ ਹੀ ਮੈਂ ਮਾਸੀ ਕੋਲ ਰਹੀ ਹਾਂ ਆਪਣੀ ਕੋਲ। ਤੇ ਮੇਰੀ ਦੀਦੀ ਹੈ ਜੋ, ਉਹ ਵੀ ਮੈਨੂੰ ਬੱਚਿਆਂ ਵਾਂਗੂ, ਆਪਣੇ ਵਾਂਗੂ ਰੱਖਦੀ, ਕਿਉਂਕਿ ਕਦੀ ਅਸੀਂ ਇੱਦਾਂ ਰਹੇ ਨਹੀਂ ਵੀ ਮਾਸੀ ਮਾਸੀ ਦਾ ਜਾਂ ਮਾਸੀ ਦੀ ਕੁੜੀ ਆ, ਜਾਂ ਉਹ ਮੈਨੂੰ ਕਹਿੰਦੀ ਮੈਂ ਮਾਸੀ ਦੀ ਕੁੜੀ ਆ। ਤੇ ਨਾ, ਮੈਂ ਹਮੇਸ਼ਾ ਉਹਨੂੰ ਆਪਣੀ ਵੱਡੀ ਭੈਣ ਹੀ ਮੰਨਦੀ ਹਾਂ। ਮੰਨਦੀ ਕਿ ਹੈ ਹੀ ਮੇਰੀ ਵੱਡੀ ਭੈਣ ਆ, ਕਿਉਂਕਿ ਵੱਡੀ ਉਹ ਆ, ਬਾਅਦ 'ਚ ਮੈਂ ਆ। ਤੇ ਇੰਨਾ ਨਾ ਇੰਨਾ ਮੇਰਾ ਉਹਨਾਂ ਨਾਲ ਪਿਆਰ ਆ ਬਹੁਤ ਜ਼ਿਆਦਾ। ਤੇ ਉਹ ਉਹਨਾਂ ਦੇ ਆਉਣ ਦੀ ਹੀ ਖੁਸ਼ੀ 'ਚ ਮੈਂ ਕਰੇਲੇ ਬਣਾ ਰਹੀ ਹਾਂ। ਤੇ ਬਸ ਹੁਣ ਮੈਂ ਕਰੇਲੇ ਤਲ ਲਏ ਆ, ਤੇ ਉਸ ਤੋਂ ਬਾਅਦ ਹੁਣ ਤੜਕਾ ਲਗਾਉਂਗੀ। ਕਈ ਕਹਿੰਦੇ ਆ ਨਾ ਕਿ ਕੋਈ ਰਿਸ਼ਤੇਦਾਰ ਨਹੀਂ ਆਪਣਾ ਬਣਦਾ, ਕੋਈ ਸਕਾ ਸੰਬੰਧੀ ਕੋਈ ਨਹੀਂ ਹੁੰਦੇ, ਚਾਚੇ ਤਾਏ, ਮਾਮੀਆਂ ਮਾਸੀਆਂ ਕੋਈ ਨਹੀਂ ਆਪਣਾ ਬਣਦਾ, ਪਰ ਮੈਂ ਕਹਿੰਦੀ ਹਾਂ ਮੇਰੀ ਮਾਸੀ ਔਰ ਮੇਰੀ ਦੀਦੀ ਵਰਗਾ ਰੱਬ ਸਾਰਿਆਂ ਨੂੰ ਬਣਾਵੇ, ਕਿਉਂਕਿ ਮੇਰੀ ਮਾਸੀ ਨੇ ਮੇਰੇ 'ਚ ਮੇਰੇ 'ਚ ਔਰ ਆਪ ਦੀ ਕੁੜੀ 'ਚ, ਮਤਲਬ ਮੇਰੀ ਦੀਦੀ 'ਚ ਕੋਈ ਫਰਕ ਨਹੀਂ ਰੱਖਿਆ। ਬਹੁਤ ਪਿਆਰ ਕੀਤਾ, ਸਾਨੂੰ ਦੋਨਾਂ ਨੂੰ ਬਰਾਬਰ ਰੱਖਿਆ ਸੀ ਜਦੋਂ ਮੈਂ ਉੱਥੇ ਰਹਿੰਦੀ ਹੁੰਦੀ ਸੀ ਬਚਪਨ ਤੋਂ। ਇਹ ਤਾਂ ਚਲੋ ਵੱਡੇ ਹੋ ਗਏ, ਆ ਗਏ ਬਾਅਦ 'ਚੋਂ ਮੰਮੀ ਹੁਣਾਂ ਕੋਲ, ਮੈਂ ਆ ਗਈ ਸੀਗੀ, ਪਰ ਮੈਂ ਮਾਸੀ ਕੋਲ ਆਪਣੇ ਕੋਲ ਰਹਿੰਦੀ ਹੁੰਦੀ ਸੀ।
ਤੇ ਇਸ ਲਈ ਮੇਰਾ ਬਹੁਤ ਜ਼ਿਆਦਾ ਉਹਨਾਂ ਨਾਲ ਪਿਆਰ ਤੇ ਉਹ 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 ਵੀ ਮੈਨੂੰ ਬਹੁਤ ਪਿਆਰ ਕਰਦੇ। ਇਹ ਗੱਲ ਨਹੀਂ ਕਿ ਮੈਂ ਹੀ, ਉਹ ਵੀ ਮੈਨੂੰ ਬਹੁਤ ਪਿਆਰ ਕਰਦੇ ਆ ਦੋਨੋਂ ਤੇ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ। ਤੇ ਅਗਰ ਇਹ ਮੇਰੀ ਵੀਡੀਓ ਦੇਖਦੇ ਹੋਵੋਗੇ ਤਾਂ ਮੈਂ ਵੀਡੀਓ ਦੇ ਥਰੂ ਕਹਿੰਦੀ ਹਾਂ ਕਿ ਮਾਸੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਦੀਦੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਮਤਲਬ ਇਹ ਲਫ਼ਜ਼ ਵੀ ਛੋਟਾ ਆ ਤੇ ਬਸ ਵੱਡੇ ਵੱਡੀਆਂ ਉਮਰਾਂ ਕਰੇ ਸਾਈਂ ਜੀ ਇਹਨਾਂ ਦੀਆਂ। ਤੇ ਬਸ ਹੁਣ ਥੋੜ੍ਹਾ ਇਮੋਸ਼ਨਲ ਹੋ ਗਈ ਸੀ ਮੈਂ। ਤੇ ਚਲੋ ਹੁਣ ਬਸ ਇਹ ਮੈਂ ਤੜਕਾ ਲਗਾ ਲਿਆ ਆ ਤੇ ਤੜਕੇ 'ਚ ਮੈਂ ਮਸਾਲੇ ਵਗੈਰਾ ਪਾ ਦਿੱਤੇ ਆ ਤੇ ਲਾਸਟ ਤੇ ਮੈਂ ਆਮਚੂਰ ਪਾ ਦੂੰਗੀ। ਇਹਦੇ ਨਾਲ ਹੀ ਟੇਸਟ ਵਧੀਆ ਬਣਦਾ ਕਰੇਲੇ ਦਾ। ਕਰੇਲੇ ਮੈਂ ਨਾ ਮੇਰੀ ਮਾਸੀ ਨੂੰ, ਮੇਰੀ ਦੀਦੀ ਨੂੰ ਬਹੁਤ ਪਸੰਦ ਆ ਤੇ ਇਸ ਲਈ ਮੈਂ ਕਰੇਲੇ ਬਣਾਏ ਆ। ਮੈਂ ਕਿਹਾ ਚਲ ਅੱਜ ਕਰੇਲੇ ਭਰ ਕੇ ਬਣਾਉਂਦੀ ਹਾਂ। ਤੇ ਆਮਚੂਰ ਪਾ ਤਾ, ਹੁਣ ਇਹਨਾਂ ਨੂੰ ਠੰਡਾ ਹੋਣ ਲਈ ਮੈਂ ਰੱਖ ਦੂੰਗੀ ਕਰੇਲੇ, ਸੋਰੀ, ਤੜਕੇ ਨੂੰ। ਤੇ ਬਾਅਦ ਚੋਂ ਕਰੇਲੇ ਵੀ ਮੈਂ ਤਲ ਲਏ ਸੀਗੇ। ਧੁੱਪੇ ਮੈਂ ਦਸ ਪੰਦਰਾਂ ਮਿੰਟ ਲਈ ਕਰੇਲੇ ਰੱਖੇ ਸੀਗੇ ਬਸ, ਤੇ ਇਹ ਥੋੜ੍ਹੇ ਜ਼ਿਆਦਾ ਹੀ ਸੁੱਕ ਗਏ, ਪਰ ਇੰਨੇ ਸੁਕਾਉਣੇ ਨਹੀਂ ਆ। ਬਸ ਪਾਣੀ ਜਿਹੜਾ ਗੰਦਾ ਪਾਣੀ ਹੁੰਦਾ ਨਾ ਨਮਕ ਵਾਲਾ, ਇਹੀ ਬਸ ਕੱਢਣਾ ਹੁੰਦਾ, ਬਾਕੀ ਤਾਂ ਤਲ ਲੈਣੇ ਹੁੰਦੇ ਆ ਨਾ। ਤੇ ਫਿਰ ਮੈਂ ਹੁਣ ਇੱਧਰਲੇ ਰੂਮ 'ਚ ਆ ਗਈ, ਕਿਉਂਕਿ ਕਿਚਨ 'ਚ ਤੁਹਾਨੂੰ ਪਤਾ ਹੀ ਗਰਮੀ ਬਹੁਤ ਜ਼ਿਆਦਾ ਲੱਗਦੀ ਆ। ਤੇ ਇੱਧਰਲੇ ਰੂਮ 'ਚ ਮੈਂ ਕਿਹਾ ਮੈਂ ਭਰ ਕੇ ਭਰ ਲੈਂਦੀ ਹਾਂ ਕਰੇਲੇ। ਤੇ ਚੱਢਾ ਸਾਹਿਬ ਹੈਲਪ ਕਰਾ ਰਹੇ, ਉਹ ਧਾਗਾ ਮੈਂ ਬੰਨ੍ਹਦੀ ਪਈ ਤੇ ਇਹ ਕੱਟ ਰਹੇ ਆ, ਕਿਉਂਕਿ ਹੱਥ ਲਿਬੜ ਗਏ ਸੀਗੇ, ਫਿਰ ਕੈਂਚੀ ਫੜੀ ਨਹੀਂ ਜਾਂਦੀ ਸੀ। ਮੈਂ ਕਿਹਾ ਤੁਸੀਂ ਇੱਦਾਂ ਕਰਿਓ, ਧਾਗਾ ਕੱਟੀ ਜਾਇਓ, ਹੈ ਨਾ। ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀ ਕਰੇਲੇ, ਬਿਲਕੁਲ ਨਮਕ ਪਰਫੈਕਟ, ਸਭ ਕੁਛ ਵਧੀਆ ਸੀਗਾ, ਬਹੁਤ ਜ਼ਿਆਦਾ ਵਧੀਆ ਬਣੇ ਸੀਗੇ ਕਰੇਲੇ। ਤੇ ਇੱਥੇ ਨਾ ਮੈਂ ਧਾਗਾ ਲਪੇਟ ਰਹੀ ਸੀਗੀ, ਕਿਉਂਕਿ ਧਾਗਾ ਆਪਾਂ ਇਸ ਲਈ ਲਪੇਟਦੇ ਹਾਂ ਕਿ ਮਸਾਲਾ ਵਗੈਰਾ ਹੈ ਨਾ ਬਾਹਰ ਨਾ ਨਿਕਲੇ। ਇਹਨਾਂ ਨੂੰ ਇੱਕ ਵਾਰੀ ਫੇਰ ਆਪਾਂ ਉਹ ਤਲਨੇ ਆ, ਜੋ ਕੜਤਣ ਕੌੜਾਪਣ ਜਾਂ ਥੋੜ੍ਹਾ ਨਾ ਕੱਚਾਪਨ ਵਾ ਉਹ ਨਿਕਲ ਜਾਵੇ। ਤੇ ਇਹਨਾਂ ਨੂੰ ਮੈਂ ਫੇਰ ਦੁਬਾਰਾ ਇੱਕ ਵਾਰੀ ਤਲੂੰਗੀ ਤੇ ਭਰ ਭਰ ਕੇ ਮੈਂ ਰੱਖੀ ਜਾਂਦੀ ਹਾਂ। ਹੁਣ ਉੱਧਰ ਕਿਚਨ 'ਚ ਫਿਰ ਮੈਂ ਇਹਨਾਂ ਨੂੰ ਤਲੂੰਗੀ, ਕਿਉਂਕਿ ਰਾਤ ਦਾ ਟਾਈਮ ਆ, ਫਿਰ ਅਗਲੇ ਦਿਨ ਤਾਂ ਮੇਰੇ ਮਾਸੀ ਹੁਣੀ ਆਉਣਾ ਆ, ਗੁੜੀਆ ਰਾਣੀ ਦੇ ਕੱਪੜੇ ਲੈ ਕੇ ਆਉਣਾ ਆ ਤੇ ਮੇਰੇ ਲਈ ਜੋ ਹੁੰਦਾ ਹੀ ਆ ਸਮਾਨ ਉਹ ਲੈ ਕੇ ਆਉਣਾ। ਤੇ ਬਹੁਤ ਜ਼ਿਆਦਾ ਮਾਸੀ ਹੁਣੀ ਕੀਤਾ, ਮੈਂ ਤੁਹਾਨੂੰ ਅਗਲੇ ਨੈਕਸਟ ਵਲੋਗ 'ਚ ਦਿਖਾਉਂਗੀ। ਇੰਨਾ ਵੀ ਕਰਤਾ, ਚਾਹੇ ਮੇਰੀ ਮਾਸੀ, ਮੇਰੀ ਦੀਦੀ ਇੱਕ ਵੀ ਇੱਕ ਵੀ ਕੱਪੜਾ ਲੈ ਆਉਂਦੇ ਨਾ, ਉਹ ਵੀ ਸਿਰ ਮੱਥੇ ਸੀ, ਪਰ ਬਹੁਤ ਜ਼ਿਆਦਾ ਇਹਨਾਂ ਨੇ ਮੇਰੇ ਲਈ ਕੀਤਾ। ਕੋਈ ਇੰਨਾ ਨਹੀਂ ਕਰਦਾ ਜਿੰਨਾ ਉਹਨਾਂ ਨੇ ਮੇਰਾ ਮੇਰੇ ਲਈ ਕੀਤਾ। ਤੁਸੀਂ ਨੈਕਸਟ ਵਲੋਗ 'ਚ ਦੇਖਿਓ। ਤੇ ਬਸ ਇਹ 'ਚ ਮੈਂ ਹੁਣ ਨਾ ਤੇਲ 'ਚ, ਜਿਹੜਾ ਮੈਂ ਕੜਾਹੀ 'ਚ ਤੇਲ ਪਹਿਲਾਂ ਤਲੇ ਸੀਗੇ, ਤੇ ਉਹਦੇ ਵਿੱਚ ਹੀ ਹੁਣ ਮੈਂ ਇਹ ਕਰੇਲੇ ਤਲ ਲੂੰਗੀ।
ਤੇ ਕਰੇਲੇ ਤੁਸੀਂ ਯਕੀਨ ਮੰਨਿਓ ਬਹੁਤ ਜ਼ਿਆਦਾ ਟੇਸਟੀ ਬਣੇ ਸੀ, ਬਹੁਤ ਜ਼ਿਆਦਾ, ਕਿਉਂਕਿ ਕਰੇਲੇ ਮੈਨੂੰ ਵੀ ਫੇਵਰੇਟ, ਆਲਮੋਸਟ ਕਰੇਲੇ ਸਾਰਿਆਂ ਨੂੰ ਫੇਵਰੇਟ ਹੀ ਹੁੰਦੇ ਆ ਸਾਰਿਆਂ ਦੇ ਤਕਰੀਬਨ, ਕੋਈ ਹੋਵੇ ਜਿਹਨਾਂ ਨੂੰ ਨਹੀਂ ਪਸੰਦ ਹੁੰਦੇ। ਬੱਚਿਆਂ ਨੂੰ ਤਾਂ ਇੰਨਾ ਸ਼ੌਂਕ ਨਾਲ ਖਾਂਦੇ ਨਹੀਂ ਬੱਚੇ, ਪਰ ਆਪਣੇ ਵਰਗਿਆਂ ਨੂੰ ਸਾਰਿਆਂ ਨੂੰ ਵਧੀਆ ਲੱਗਦੇ ਆ ਕਰੇਲੇ। ਤੇ ਭਾਵੁਕ ਵੀ ਵਧੀਆ ਤਰੀਕੇ ਨਾਲ ਖਾ ਲੈਂਦਾ, ਇਹਨੂੰ ਵੀ ਪਸੰਦ ਆ ਕਰੇਲੇ। ਬਸ ਹੁਣ ਕਰੇਲੇ ਜਿੱਦਾਂ ਜਿੱਦਾਂ ਨਾ ਹੋਈ ਜਾ ਰਹੇ ਆ ਲਾਲ ਲਾਲ, ਥੋੜ੍ਹੇ ਬਰਾਊਨ ਜਿਹੇ ਕਰਨੇ ਹੁੰਦੇ, ਤੇ ਉੱਦਾਂ ਉੱਦਾਂ ਮੈਂ ਕੱਢੀ ਜਾ ਰਹੀ ਹਾਂ। ਤੇ ਕੜਾਹੀ ਹੁਣ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ, ਸੋਚ ਰਹੀ ਹਾਂ ਕਿ ਮੈਂ ਕੜਾਹੀ ਇੱਕ ਅੱਧੀ ਹੋਰ ਲਵਾਂ, ਕਿਉਂਕਿ ਇਹ ਇਹ ਜੋ ਕੜਾਹੀ ਹੈ ਨਾ, ਮੇਰੀ ਬਹੁਤ ਪੁਰਾਣੀ ਕੜਾਹੀ ਆ। ਤੇ ਇਹ ਹੁਣ ਨਾ ਮੈਂ ਮਤਲਬ ਜੋ ਜਿੱਦਾਂ ਪੂੜੀ ਬਣਾਉਣੀ ਹੋਵੇ, ਕੋਈ ਤਲਣ ਲਈ ਚੀਜ਼, ਇਹ ਮੈਂ ਇਸ ਕੰਮ ਲਈ ਰੱਖ ਲਈ ਇਹ ਵਾਲੀ ਕੜਾਹੀ। ਤੇ ਕੜਾਹੀ ਬਿਲਕੁਲ ਸਹੀ ਆ, ਬਸ ਆ ਕਾਲਾਪਨ ਵਾ ਨਾ ਜਿਹੜਾ, ਇਹ ਨਹੀਂ ਉਤਰਦਾ ਪਿਆ, ਤੇ ਬਾਕੀ ਤਾਂ ਬਿਲਕੁਲ ਪਰਫੈਕਟ ਆ। ਤੇ ਕਰੇਲੇ ਦੇਖੋ ਕਿੰਨੇ ਵਧੀਆ ਲੱਗ ਰਹੇ ਆ, ਔਰ ਖਾਣ 'ਚ ਵੀ ਬਹੁਤ ਵਧੀਆ ਲੱਗੇ ਸੀ, ਸਾਰਿਆਂ ਨੇ ਬਹੁਤ ਤਾਰੀਫ ਕੀਤੀ ਮੇਰੀ। ਤੇ ਮੈਂ ਕਿਹਾ ਫਟਾਫਟ ਬਣਾ ਲਓ, ਕਿਉਂਕਿ ਮੋਰਨਿੰਗ 'ਚ ਤੁਹਾਨੂੰ ਪਤਾ ਮੇਰੀ ਗੁੜੀਆ ਰਾਣੀ ਛੋਟੀ, ਇਸ ਲਈ ਟਾਈਮ ਨਹੀਂ ਲੱਗਦਾ, ਇਸ ਲਈ ਮੈਂ ਪਹਿਲਾਂ ਬਣਾ ਕੇ ਰੱਖ ਲਈ ਰਾਤ ਨੂੰ, ਤੇ ਮੋਰਨਿੰਗ 'ਚ ਉਹਨਾਂ ਨੇ ਆਈ ਜਾਣਾ। ਤੇ ਅੱਜ ਦੀ ਸੀ ਇਹ ਮੇਰੀ ਵੀਡੀਓ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਆ ਨੈਕਸਟ ਵਲੋਗ 'ਚ। Bye bye.